ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ, ਮੈਂ ਹਾਂ ਵਿਵੇਕ ਸ਼ਰਮਾ। ਇਸ ਪ੍ਰੋਗਰਾਮ ਤਹਿਤ ਅਸੀਂ ਹੁਣ ਤੱਕ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਤੇ ਚਰਚਾ ਕਰਦੇ ਹਾਂ। ਅੱਜ ਇਸ ਪ੍ਰੋਗਰਾਮ ਦੌਰਾਨ ਚਰਚਾ ਕਰਨ ਲਈ ਸਟੂਡੀਓ ਵਿੱਚ ਸਾਡੇ ਨਾਲ ਮੌਜੂਦ ਨੇ ਮਹਿਤਾਬ ਜੀ। ਮਹਿਤਾਬ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਤੇ ਅੱਜ ਵੀ ਕੁਝ ਵੱਡੀਆਂ ਤੇ ਅਹਿਮ ਸਿਆਸੀ ਖਬਰਾਂ ਤੇ ਆਪਾਂ ਚਰਚਾ ਕਰਾਂਗੇ। ਸ਼ੁਰੂਆਤ ਵਿੱਚ ਗੱਲ ਕਰਾਂਗੇ SGPC ਦੀ। SGPC ਦਾ ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਇੱਕ ਬਿਆਨ ਹੈ। ਉਹਨਾਂ ਨੇ ਕਿਹਾ ਕਿ 169 ਪਾਵਨ ਸਰੂਪਾਂ ਬਾਰੇ ਮੁੱਖ ਮੰਤਰੀ ਦਾ ਜਿਹੜਾ ਬਿਆਨ ਹੈ ਉਹ ਸੱਚ ਨਹੀਂ ਹੈ, ਸੱਚਾਈ ਕੁਝ ਹੋਰ ਹੈ।
ਜੀ ਬਿਲਕੁਲ ਤੁਸੀਂ ਸਹੀ ਕਿਹਾ। ਜਿਹੜਾ ਲਾਪਤਾ ਹੋਏ ਸੀ ਜਿਹੜੇ ਪਾਵਨ ਸਰੂਪ, ਉਹਨਾਂ ਦਾ ਮਾਮਲਾ ਦਿਨ ਬ ਦਿਨ ਭਖਦਾ ਹੀ ਜਾ ਰਿਹਾ ਔਰ ਆਪਣਾ ਇਕੱਲੇ ਪੰਜਾਬ 'ਚ ਹੀ ਨਹੀਂ, ਪੂਰੇ ਕੌਮਾਂਤਰੀ ਪੱਧਰ 'ਤੇ ਭਖਿਆ ਹੋਇਆ ਹੈ। ਹਰੇਕ ਲੀਡਰ ਵੱਲੋਂ, ਪੰਥਕ ਲੀਡਰ ਵੱਲੋਂ ਵੀ ਬਿਆਨਬਾਜ਼ੀਆਂ ਆ ਰਹੀਆਂ ਅਤੇ ਸਿਆਸੀ ਲੀਡਰਾਂ ਵੱਲੋਂ ਵੀ ਆ ਰਹੀਆਂ ਜੀ। ਅਤੇ ਜਿਹੜਾ ਅੱਜ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਉਹਨਾਂ ਦੇ ਜਿਹੜੇ ਮੁੱਖ ਸਕੱਤਰ ਨੇ ਕੁਲਵੰਤ ਸਿੰਘ ਮਾਨ ਜੀ, ਉਹਨਾਂ ਦਾ ਬਿਆਨ ਆਇਆ ਅਤੇ ਉਸ ਨੂੰ ਆਪਾਂ ਜਿਹੜਾ ਹੈਗਾ ਅਫੀਸ਼ੀਅਲ ਬਿਆਨ ਜਿਹੜਾ SGPC ਦਾ ਮੰਨ ਰਹੇ ਹਾਂ ਕਿਉਂਕਿ ਤੁਹਾਨੂੰ ਯਾਦ ਹੋਏਗਾ ਕੱਲ੍ਹ ਮਤਲਬ ਵੀਰਵਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਪੇਸ਼ ਹੋਏ ਸੀਗੇ ਅਕਾਲ ਤਖਤ ਸਾਹਿਬ ਸਕੱਤਰੇਤ 'ਚ, ਅਤੇ ਉਸ ਤੋਂ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ 'ਚ ਮਾਘੀ ਮੇਲੇ ਮੌਕੇ ਉਹਨਾਂ ਨੇ ਜਿਹੜਾ ਇੱਕ ਬਿਆਨ ਦਿੱਤਾ ਸੀ ਵੀ ਮੈਨੂੰ ਹੁਣੀ ਮੈਸੇਜ ਆਇਆ ਵੀ ਬੰਗਾ ਜਿਹੜਾ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਬੰਗਾ, ਉੱਥੇ ਦੇ ਜਿਹੜੇ ਗੁਰਦੁਆਰਾ ਸਾਹਿਬ ਨੇ ਉੱਥੇ ਆਪਣਾ ਉੱਥੇ ਪਏ ਨੇ 169 ਸਰੂਪ, ਮਤਲਬ ਉੱਥੇ ਮਿਲੇ ਨੇ, ਪਾਵਨ ਸਰੂਪ ਮਿਲੇ ਨੇ।
ਜੀ, ਜੀ
ਅਤੇ ਉਹਦੇ ਬਾਰੇ ਜਿਹੜਾ ਹੈਗਾ ਇਹ ਬਿਆਨ ਆਇਆ, ਕਹਿੰਦੇ ਵੀ ਜਿਹੜਾ SGPC ਦਾ ਜਿਹੜਾ ਸਟੈਂਡ ਹੈ ਜੀ ਉਹ ਇਹ ਹੈਗਾ ਵੀ ਇਹ ਝੂਠ ਬੋਲਿਆ CM ਮਾਨ ਨੇ, ਉਹਨਾਂ ਦਾ ਇਹ ਦੋਸ਼ ਹੈ, ਇਹ ਐਲੀਗੇਸ਼ਨ ਉਹਨਾਂ ਦਾ। ਅਤੇ ਮੁੱਖ ਮੰਤਰੀ ਜਿਹੜੇ ਰਾਜਾ ਸਾਹਿਬ ਬੰਗਾ ਗੁਰਦੁਆਰਾ ਸਾਹਿਬ 'ਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਝੂਠ ਬੋਲ ਰਹੇ ਨੇ, ਉਹਨਾਂ ਦਾ ਇਹ ਬਾਕਾਇਦਾ ਅਫੀਸ਼ੀਅਲ ਬਿਆਨ ਹੈ। ਅਤੇ ਉਹਨਾਂ ਇਹ ਵੀ ਕਿਹਾ ਕਿ ਸਥਾਨਕ ਵਿਧਾਇਕ ਵੀ ਇਸ ਗੱਲ ਨਾਲ ਸਹਿਮਤ ਨੇ ਕਿ ਕੋਈ ਵੀ ਸਰੂਪ ਸਰਕਾਰੀ ਸਾਧਨਾਂ ਰਾਹੀਂ ਨਹੀਂ ਮਿਲਿਆ। ਇਹ ਕਲੇਮ ਕੀਤਾ ਜਿਹੜਾ ਹੈਗਾ SGPC ਦੇ ਜਿਹੜੇ ਮੁੱਖ ਸਕੱਤਰ ਨੇ। ਅਤੇ ਕੁਲਵੰਤ ਸਿੰਘ ਮਾਨ ਹੋਰਾਂ ਨੇ ਇਹ ਵੀ ਕਿਹਾ ਕਿ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦੇ ਵਿੱਚ 50-50 ਅਖੰਡ ਪਾਠ ਅਤੇ ਲੜੀਵਾਰ ਜਿਹੜੇ ਅਖੰਡ ਪਾਠ ਸਾਹਿਬ ਦੀ ਪਰੰਪਰਾ ਜਾਰੀ ਹੈ। ਅਤੇ ਮਾਨ ਸਾਹਿਬ ਨੇ ਇਹ ਕਿਹਾ ਸੀ ਕਿ ਰਾਜਾ ਸਾਹਿਬ ਦਾ ਇੱਕ ਬਹੁਤ ਮਹੱਤਵਪੂਰਨ ਸਥਾਨ ਹੈ ਅਤੇ ਇਸ ਦੀ ਆਸਥਾ ਸਿੱਖ ਭਾਈਚਾਰੇ ਵਿੱਚ ਸੈਂਕੜੇ ਕਿਲੋਮੀਟਰ ਤੱਕ ਫੈਲੀ ਹੋਈ ਹੈ। ਅਤੇ ਉਹਨਾਂ ਮੁੱਖ ਮੰਤਰੀ ਦੇ ਬਿਆਨ ਨੂੰ ਇਹ ਵੀ ਕਿਹਾ ਕਿ ਗੁਰੂ ਦੇ ਪਾਵਨ ਸਰੂਪ ਰੱਖਣ ਦੇ ਯੋਗ ਨਹੀਂ ਉਹ ਗੁਰਦੁਆਰਾ ਸਾਹਿਬ ਵੀ, ਇਸ 'ਤੇ ਵੀ ਇਤਰਾਜ਼ ਕੀਤਾ SGPC ਨੇ ਵੀ ਇਹ ਜਿਹੜੀ ਗੱਲ ਹੈ ਜੀ ਇਹ ਗਲਤ ਹੈਗੀ ਹੈ, ਕਿਉਂਕਿ ਅਜਿਹੇ ਬਿਆਨ ਸੰਗਤ ਵਿੱਚ ਭੰਬਲ ਭੂਸਾ ਅਤੇ ਵਿਵਾਦ ਪੈਦਾ ਕਰਦੇ ਨੇ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਸਬੂਤ ਜਿਹੜੇ ਲੈ ਕੇ ਆਏ ਸੀਗੇ ਉਹਨਾਂ ਦੀ ਵੀ ਬਾਕਾਇਦਾ ਜਾਂਚ ਕੀਤੀ ਜਾਊਗੀ। ਵੀ ਜਿਹੜੀ ਆਪਣਾ ਗੜਗੱਜ ਸਾਹਿਬ ਜਿਹੜੇ ਜਥੇਦਾਰ ਨੇ, ਜਿਹੜੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ, ਉਹ ਪਹਿਲਾਂ ਹੀ ਕਹਿ ਚੁੱਕੇ ਨੇ ਵੀ ਜਿਹੜੀ ਉਹ ਵੀਡੀਓ ਦੀ ਉਹਦੀ ਵੀ ਜਾਂਚ ਕਰਾਵਾਂਗੇ, ਅਸੀਂ ਆਪਣੇ ਲੈਵਲ 'ਤੇ ਕਰਾਵਾਂਗੇ।
ਜੀ
ਅਤੇ ਇੱਕ ਹੋਰ ਜਿਹੜੀ ਜੀ ਇਸ ਦੇ ਨਾਲ ਹੀ ਜਿਹੜੀ ਉਹਨਾਂ ਨੇ ਇਹ ਵੀ ਕਿਹਾ ਜਿਹੜੇ ਮੁੱਖ ਸਕੱਤਰ ਸਾਹਿਬ ਨੇ ਵੀ ਇੱਕ ਵੀਡੀਓ 'ਚ ਮੁਸਲਿਮ ਭਾਈਚਾਰੇ ਦਾ ਇੱਕ ਮੈਂਬਰ ਸਰੋਵਰ 'ਚ ਪਾਣੀ ਕੁਰਲੀ ਕਰਦਾ ਵਿਖਾਈ ਦੇ ਰਿਹਾ ਅਤੇ ਉਹਦੀ ਵੀ ਜਾਂਚ ਹੋਊਗੀ ਵੀ ਇਹ ਜਾਣਬੁੱਝ ਕੇ ਕੀਤਾ ਗਿਆ ਜਾਂ ਅਣਜਾਣਪੁਣੇ 'ਚ ਹੋਇਆ।
ਜੀ
ਇਹ ਉਹ ਵੀਡੀਓ ਵਾਇਰਲ ਹੋ ਰਹੀ ਹੈ ਜੀ ਉਹ, ਅਤੇ ਉਹ ਇਹ ਜਾਂਚ ਕੀਤੀ ਜਾਏਗੀ।
ਜੀ
ਉਸ ਸਮੇਂ ਕੋਈ ਵੀ ਸੇਵਾਦਾਰ ਜਿਹੜਾ ਸੀ ਉਹ ਡਿਊਟੀ 'ਤੇ ਕਿਵੇਂ ਨਹੀਂ ਸੀਗਾ, ਉਹਨੇ ਕਿਉਂ ਨਹੀਂ ਰੋਕਿਆ, ਇਸ ਦੀ ਮਾਮਲੇ ਦੀ ਬਾਕਾਇਦਾ ਜਾਂਚ ਹੋਏਗੀ ਜੀ।
ਜੀ।
ਜੀ
ਅਗਲੀ ਖਬਰ ਦਾ ਰੁਖ ਕਰਾਂਗੇ ਜੀ। ਮੁਅੱਤਲ ਕੀਤੇ ਜਾ ਚੁੱਕੇ DIG HS Bhullar ਦੀ ਜ਼ਮਾਨਤ ਦੀ ਪਟੀਸ਼ਨ ਤੇ CBI ਨੂੰ ਅਦਾਲਤ ਨੇ ਨੋਟਿਸ ਜਾਰੀ ਕੀਤਾ ਹੈ। ਤਾਂ ਮੰਨਿਆ ਜਾਵੇ ਕਿ ਉਹਨਾਂ ਦੀ ਜਿਹੜੀ ਜ਼ਮਾਨਤ ਦੀ ਅਰਜ਼ੀ ਤੇ ਹੁਣ ਗੌਰ ਕੀਤਾ ਜਾਵੇਗਾ ਜੀ।
ਜੀ ਜੀ ਬਿਲਕੁਲ। 9 ਫਰਵਰੀ ਰੱਖੀ ਹੈ ਜੀ ਅਗਲੀ ਡੇਟ ਜਿਹੜੀ ਅਦਾਲਤ ਨੇ, ਹਾਈ ਕੋਰਟ ਨੇ, ਅਤੇ ਉਸ ਤੱਕ ਉਦੋਂ ਤੱਕ ਜਵਾਬ ਦਾਇਰ ਕਰਨ ਦਾ ਜਿਹੜਾ ਹੁਕਮ ਜਾਰੀ ਕੀਤਾ।
ਜੀ
ਅਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਹੇਠਲੀ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ DIG ਜਿਹੜੇ ਸਸਪੈਂਡ ਨੇ, ਜਿਹੜੇ ਮੁਅੱਤਲ ਨੇ, ਭੁੱਲਰ, ਹਰਚਰਨ ਸਿੰਘ ਭੁੱਲਰ। ਅਤੇ ਰਿਸ਼ਵਤਖੋਰੀ ਦੇ ਕੇਸ 'ਚ ਹਾਲੇ ਜਿਹੜੀ ਹੈਗੀ ਹੈ ਸੁਣਵਾਈ ਹੋਣੀ ਆ, ਅਤੇ ਉਸੇ ਮਾਮਲੇ ਵਿੱਚ ਜਿਹੜੀ ਜ਼ਮਾਨਤ ਮੰਗੀ ਆ ਉਹਨਾਂ ਨੇ, ਉਹਦੀ ਸੁਣਵਾਈ ਦੀ, ਉਸ ਸੁਣਵਾਈ ਦੇ ਬਾਰੇ ਗੱਲ ਹੈਗੀ ਹੈ ਜੀ। ਅਤੇ ਹੁਣ 9 ਫਰਵਰੀ ਨੂੰ ਦੇਖਾਂਗੇ ਜੀ ਫਿਰ ਕੀ ਹੁੰਦਾ। ਅਤੇ ਤੁਹਾਨੂੰ ਯਾਦ ਹੀ ਹੋਏਗਾ, ਸਾਰੇ ਆਪਣੇ ਦਰਸ਼ਕਾਂ ਨੂੰ ਯਾਦ ਕਰਾਉਣਾ ਚਾਹਾਂਗੇ ਕਿ 7.5 ਕਰੋੜ ਰੁਪਇਆ ਉਹਨਾਂ ਦੇ ਘਰਾਂ ਤੋਂ ਮਿਲਿਆ ਸੀਗਾ ਅਤੇ ਲਗਜ਼ਰੀ ਗੱਡੀਆਂ ਦੀ ਚਾਬੀਆਂ ਮਿਲੀਆਂ ਸੀ, ਵੱਡੀ ਮਾਤਰਾ, ਭਾਰੀ ਮਾਤਰਾ ਦੇ ਵਿੱਚ ਜੇ ਆਪਾਂ ਕਹੀਏ ਗਹਿਣੇ ਵੀ ਮਿਲੇ ਸੀਗੇ, ਅਤੇ ਉਹ ਉਹਨਾਂ ਗਹਿਣਿਆਂ ਦੀ ਵੀ ਕੀਮਤ 2.5 ਕਰੋੜ ਦੇ ਕਰੀਬ ਸੀਗੀ।
ਜੀ
ਅਤੇ ਉਸ ਤੋਂ ਬਾਅਦ ਉਹ ਤਦ ਤੋਂ ਹੀ ਜਿਹੜੇ ਹੈਗੇ ਆ ਅਕਤੂਬਰ ਮਹੀਨੇ ਤੋਂ ਹੀ ਜਿਹੜੇ ਜੇਲ੍ਹ 'ਚ ਇਸ ਟਾਈਮ ਹੈਗੇ ਆ ਜੀ, ਤਿਹਾੜ ਜੇਲ੍ਹ, ਉਹਨਾਂ ਸੋਰੀ ਬੁੜੈਲ ਜੇਲ੍ਹ ਦੇ ਵਿੱਚ।
ਜੀ
ਜੀ
ਅਗਲੀ ਖਬਰ ਹੈ ਜੀ ਸੱਤ ਸਮੁੰਦਰ ਪਾਰ ਕੈਨੇਡਾ ਤੋਂ। ਕੈਨੇਡਾ ਸਰਕਾਰ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ ਆਪਣੇ ਨਾਗਰਿਕਾਂ ਨੂੰ। ਇਸ ਵਿੱਚ ਜਿਹੜਾ ਅਹਿਮ ਸੁਨੇਹਾ ਉਹਨਾਂ ਨੇ ਦਿੱਤਾ ਹੈ ਉਹ ਇਹ ਹੈ ਕਿ ਆਪਣੇ ਨਾਗਰਿਕਾਂ ਨੂੰ ਉਹਨਾਂ ਨੇ ਪੰਜਾਬ ਦੀ ਯਾਤਰਾ ਕਰਨ ਤੋਂ ਗੁਰੇਜ਼ ਕੀਤਾ ਹੈ ਤੇ ਹਦਾਇਤ ਕੀਤੀ ਹੈ ਕਿ ਪੰਜਾਬ ਨਾ ਜਾਣ ਕਿਉਂਕਿ ਉੱਥੇ ਕਾਨੂੰਨ ਵਿਵਸਥਾ ਦੀ ਸਥਿਤੀ ਠੀਕ ਨਹੀਂ।
ਜੀ ਜੀ ਵਿਵੇਕ ਜੀ, ਮੈਂ ਇਸ ਦੇ ਉੱਪਰ ਥੋੜ੍ਹਾ ਜਿਹਾ ਵਿਸਥਾਰ ਨਾਲ ਚਰਚਾ ਕਰਨੀ ਚਾਹੂੰਗਾ ਕਿਉਂਕਿ ਇਹ ਬਹੁਤ ਅਹਿਮ ਮੁੱਦਾ ਹੈਗਾ ਜੀ ਪੰਜਾਬ ਲਈ।
ਜੀ
ਇੱਕ ਪਾਸੇ ਸਰਕਾਰ ਜਿਹੜੀ ਕਹਿ ਰਹੀ ਹੈ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਦੂਜੇ ਪਾਸੇ ਅਸੀਂ ਵੱਧ ਤੋਂ ਵੱਧ ਜਿਹੜੇ ਦੂਜੇ ਦੇਸ਼ਾਂ 'ਤੇ ਉਹ ਆਣ ਕੇ ਜਿਹੜੇ ਨਿਵੇਸ਼ਕ ਨੇ ਜਾਂ ਉਦਯੋਗ ਨੇ ਉਹ ਸਾਡੇ ਇੱਥੇ ਆ ਕੇ ਪੰਜਾਬ ਦੇ ਵਿੱਚ ਸਰਮਾਇਆ ਲਾਉਣ, ਆਪਣਾ ਪੂੰਜੀਕਾਰੀ ਕਰਨ, ਜਿਹਨੂੰ ਆਪਾਂ ਨਿਵੇਸ਼ ਕਹਿੰਦੇ ਹਾਂ, ਉਹ ਕਰਨ ਤੇ ਜਿਹਦੇ ਨਾਲ ਰੁਜ਼ਗਾਰ ਵਧੇ। ਲੇਕਿਨ ਜੇ ਕਿਸੇ ਦੇਸ਼ ਦੀ ਸਰਕਾਰ ਇੱਦਾਂ ਦੇ ਹੁਕਮ ਜਾਰੀ ਕਰੇਗੀ ਕਿ ਪੰਜਾਬ ਨਾ ਜਾਓ ਜੀ, ਤੇ ਸਭ ਤੋਂ ਵੱਧ ਪੰਜਾਬੀ ਜਿਹੜੇ ਕੈਨੇਡਾ ਨੂੰ ਪਸੰਦ ਕਰਦੇ ਆ, ਤੇ ਉਸ ਦੇਸ਼ ਦੀ ਸਰਕਾਰ ਜਿਹੜੀ ਹੈਗੀ ਹੈ ਉਹ ਇਸ ਤਰ੍ਹਾਂ ਦੇ ਹੁਕਮ ਜਾਰੀ ਕਰਦੀ ਹੈ, ਐਡਵਾਈਜ਼ਰੀ ਜਾਰੀ ਕਰਦੀ ਹੈ, ਤਾਂ ਇਹ ਸਮਝਦੇ ਹਾਂ ਆਪਾਂ ਵੀ ਇਹ ਠੀਕ ਨਹੀਂ ਹੈ ਇਹ ਬਿਆਨ।
ਜੀ
ਇਹ ਪੰਜਾਬ ਲਈ ਜਿਹੜਾ ਹੈਗਾ ਵੱਡੀ ਢਾਹ ਹੈ ਜੀ। ਤੇ ਇਸ ਮਾਮਲੇ ਦੇ ਵਿੱਚ ਜਿਹੜੀ ਹੈਗੀ ਹੈ ਪੰਜਾਬ ਸਰਕਾਰ ਨੂੰ ਥੋੜ੍ਹਾ ਗੌਰ ਕਰਨ ਦੀ ਲੋੜ ਹੈ। ਹੁਣ ਤੁਹਾਡੇ ਯਾਦ ਹੋਣਾ ਜੀ, ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ ਬਰੈਂਪਟਨ ਦੇ ਵਿੱਚ, ਗੋਲੀਆਂ ਚਲਾ ਰਿਹਾ ਅੰਨ੍ਹੇਵਾਹ ਬੰਦਾ ਗੈਂਗਸਟਰ, ਤੇ ਉਹਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਦੇ ਜਿਹੜੇ ਇੱਕ ਮੈਂਬਰ ਨੇ ਗੋਲਡੀ ਢਿੱਲੋਂ ਨੇ ਲਈ ਸੀਗੀ। ਤੇ ਉਹਦੇ ਬਾਰੇ ਤੁਸੀਂ ਦੇਖੋ ਵੀ ਲਾਰੈਂਸ ਬਿਸ਼ਨੋਈ ਗੈਂਗ ਨੂੰ ਜਿਹੜਾ ਹੈਗਾ ਉੱਥੇ ਅੱਤਵਾਦੀ ਗੈਂਗ ਕਰਾਰ ਦਿੱਤਾ ਜਾ ਚੁੱਕਿਆ, ਤੇ ਹੁਣ ਲਾਰੈਂਸ ਬਿਸ਼ਨੋਈ ਜਦ ਕਿ ਇੱਥੇ ਹੈ, ਜੇਲ੍ਹ ਦੇ ਵਿੱਚ ਬੰਦ ਹੈ, ਤੇ ਮਤਲਬ ਉਹ ਕਿਸ ਤਰ੍ਹਾਂ ਹੋ ਰਿਹਾ ਤੇ ਕਿਉਂ ਹੋ ਰਿਹਾ, ਇਹਦੇ ਬਾਰੇ ਕੋਈ ਗੱਲ ਸਮਝ ਨਹੀਂ ਆਉਂਦੀ।
ਜੀ
ਹੁਣ ਕਿਹੜਾ ਜਿਹੜਾ ਹੈਗਾ ਉਦਯੋਗ ਇੱਥੇ ਆ ਕੇ ਤੁਸੀਂ ਦੱਸੋ ਵੀ ਸਰਮਾਇਆ ਲਾਊਗਾ, ਕਿਉਂ ਲਾਊਗਾ, ਹੈਂ ਜੀ? ਅਤੇ ਵੈਸੇ ਵੀ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਜਿਹੜੇ ਮਿੰਟ 'ਚ ਚੱਕਾ ਜਾਮ ਹੋ ਗਿਆ ਜੀ, ਬਿਜਲੀ ਨਹੀਂ ਆਈ ਜੀ, ਅਤੇ ਜਿਹੜੀਆਂ ਸਰਕਾਰੀ ਪਾਬੰਦੀਆਂ ਨੇ ਜਿਹੜੇ ਇੱਕੋ ਟਾਈਮ ਦੇ ਵਿੱਚ ਆਪਾਂ ਨੂੰ ਕਹਿੰਦੇ ਆ ਵਨ ਰੂਫ ਹੇਠਾਂ ਅਸੀਂ ਲੈ ਦੇਵਾਂਗੇ ਸਾਰੀਆਂ ਜ਼ਿੰਮੇਵਾਰੀਆਂ, ਸਾਰੀਆਂ ਮਨਜ਼ੂਰੀਆਂ, ਲੇਕਿਨ ਉਹ ਮਿਲਦੀ ਨਹੀਂ ਹੈਗੀ, ਧੱਕੇ ਖਾਣੇ ਪੈਂਦੇ ਨੇ ਜਿਹੜਾ ਹੈਗਾ ਨਾ। ਇਹ ਸਾਰੀਆਂ ਸਮੱਸਿਆਵਾਂ ਨੇ ਅਤੇ ਇੱਥੇ ਜਿਹੜਾ ਉਦਯੋਗ ਹੈਗਾ ਜਿਹੜਾ ਉਹਦੇ ਵਾਸਤੇ ਕਈ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਜੀ। ਅਤੇ ਅਜਿਹੇ ਹਾਲਾਤ 'ਚ ਕਾਨੂੰਨ ਵਿਵਸਥਾ ਦਾ ਤੁਸੀਂ ਦੇਖੋ ਵੀ ਪਿਛਲੇ ਦਿਨੀ ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਤਰਨ ਤਾਰਨ 'ਚ ਜਿਹੜੀ ਸੀਗੀ ਸਰਪੰਚ ਦਾ ਕਤਲ ਕਰ ਦਿੱਤਾ ਗਿਆ ਸੀ ਗੈਂਗਸਟਰਾਂ ਵੱਲੋਂ, ਅਤੇ ਉਹਨਾਂ ਨੇ ਮੂੰਹ ਤੱਕ ਨਹੀਂ ਸੀ ਢੱਕੇ।
ਜੀ
ਮਤਲਬ ਤੁਸੀਂ ਦੇਖੋ ਵੀ ਅੱਗੇ ਜਿਹੜੇ ਆਉਂਦੇ ਨੇ ਉਹ ਨਕਾਬ ਪਹਿਨਿਆ ਹੁੰਦਾ ਜਾਂ ਕੋਈ ਹਨੇਰੇ ਦੇ ਵਿੱਚ ਕਰਦੇ ਨੇ, ਮੂੰਹ ਢੱਕ ਕੇ ਆਉਂਦੇ ਨੇ, ਅਤੇ ਉਹਨਾਂ ਦਾ ਜਿਗਰੇ ਇੰਨੇ ਖੁੱਲ੍ਹੇ ਹੋਏ ਨੇ ਵੀ ਇੱਥੇ ਪੰਜਾਬ ਪੁਲਿਸ ਕੀ ਕਰ ਲੂਗੀ ਸਾਡਾ। ਉਹ ਚਾਹੇ ਫੜੇ ਗਏ ਨੇ, ਉਹ ਅਸਲੀ ਬੰਦੇ ਫੜੇ ਗਏ ਨੇ, ਨਕਲੀ ਬਾਅਦ 'ਚ ਪਤਾ ਲੱਗੂਗਾ।
ਜੀ
ਉਹ ਛੱਤੀਸਗੜ੍ਹ ਦੀ ਰਾਜਧਾਨੀ ਰਾਏਪੁਰ ਤੋਂ ਫੜੇ ਗਏ ਸੀਗੇ, ਅਤੇ ਉਸ ਦੇ ਬਾਵਜੂਦ ਮਤਲਬ ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਇਸ ਦੇ ਉੱਪਰ ਥੋੜ੍ਹਾ ਚਿੰਤਾ ਜਿਹੜੀ ਹੈ ਇਕੱਲੀ ਇਕੱਲੀ ਸਰਕਾਰ ਦੀ ਨਹੀਂ, ਪੰਜਾਬ ਦੀ ਜਿਹੜੀ ਜਨਤਾ ਹੈਗੀ ਆ ਉਹ ਵੀ ਫਿਕਰਮੰਦ ਹੈਗੀ ਆ ਇਸ ਮਾਮਲੇ ਵਿੱਚ। ਅਤੇ ਜਿਹੜੀ ਐਡਵਾਈਜ਼ਰੀ ਹੈ ਜੀ ਉਹ ਕੈਨੇਡਾ ਸਰਕਾਰ ਦੀ ਇਸ ਲਈ ਧਿਆਨ ਖਿੱਚਦੀ ਹੈ ਕਿਉਂਕਿ ਉਸ ਨੇ ਇਕੱਲੇ ਪੰਜਾਬ ਦਾ ਹੀ ਨਾਂ ਨਹੀਂ ਲਿਆ, ਉਸ ਨੇ ਗੁਜਰਾਤ, ਰਾਜਸਥਾਨ ਇਹਨਾਂ ਦਾ ਵੀ ਜ਼ਿਕਰ ਕੀਤਾ ਹੈ ਵੀ ਉੱਥੇ ਵੀ ਨਹੀਂ ਜਾਣਾ ਹੈਗਾ ਕਿਸੇ ਕੈਨੇਡਾ ਦੇ ਕਿਸੇ ਨਾਗਰਿਕ ਨੇ। ਸਲਾਹ ਦਿੱਤੀ ਹੈ, ਸਲਾਹਕਾਰੀ ਕਹਾਂਗੇ ਆਪਾਂ ਐਡਵਾਈਜ਼ਰੀ ਨੂੰ, ਪੰਜਾਬੀ 'ਚ ਆਪਾਂ ਸਲਾਹਕਾਰੀ ਕਹਿੰਦੇ ਹਾਂ ਜੀ। ਅਤੇ ਉਹ ਇਸ ਕਰਕੇ ਦਿੱਤੀ ਹੈ ਵੀ ਇਹ ਜਿਹੜੇ ਸਾਰੇ ਜਿਹੜੇ ਸਟੇਟਾਂ ਨੇ ਉਹ ਪਾਕਿਸਤਾਨ ਨਾਲ ਲੱਗਦੀਆਂ ਨੇ, ਅਤੇ ਪਾਕਿਸਤਾਨ ਤੁਹਾਨੂੰ ਪਤਾ ਵੀ ਅੱਤਵਾਦ ਦੀ ਪੁਸ਼ਤ ਪਨਾਹੀ ਕਰਦਾ, ਬੜਾ ਇੱਕ ਸਿੱਧ ਪੱਧਰਾ ਜਿਹਾ ਸਭ ਨੂੰ ਪਤਾ ਹੈ, ਇਹ ਬੱਚੇ ਬੱਚੇ ਨੂੰ ਪਤਾ ਹੈ ਇਸ ਗੱਲ ਦੀ ਵੀ ਉੱਥੇ ਅੱਤਵਾਦੀਆਂ ਦੇ ਟਿਕਾਣੇ 'ਤੇ ਆਪਰੇਸ਼ਨ ਸੰਧੂਰ ਹਜੇ 7 ਤੋਂ 10 ਮਈ 2025 ਚ ਹੋ ਕੇ ਹਟਿਆ।
ਜੀ।
ਤੇ ਇਸ ਕਰਕੇ ਉਹਨਾਂ ਨੇ ਜਾਰੀ ਤਾਂ ਇਸ ਕਰਕੇ ਕੀਤੀ ਹੈ, ਲੇਕਿਨ ਪੰਜਾਬ ਦਾ ਨਾਂ ਪੰਜਾਬ 'ਚ ਨਾ ਜਾਓ ਜੀ। ਤੇ ਇਹ ਮਤਲਬ ਕਿ ਵੱਡਾ ਸਵਾਲ ਖੜ੍ਹਾ ਕਰਦਾ ਹੈ ਸਾਡੀ ਜਿਹੜੀ ਪੰਜਾਬ ਦੀ ਜਨਤਾ ਉੱਪਰ ਵੀ ਤੇ ਸਰਕਾਰ 'ਤੇ ਤਾਂ ਸਵਾਲ ਇਹੋ ਜਿਹੇ ਖੜ੍ਹੇ ਹੁੰਦੇ ਹੀ ਨੇ ਜੀ। ਤੇ ਆਪਾਂ ਅੱਗੇ ਗੱਲ ਕਰੀਏ ਵੈਨੇਜ਼ੁਏਲਾ ਤੇ ਜਿਹੜੇ ਦੂਜੇ ਜਿਹੜੇ ਦੇਸ਼ ਨੇ, ਈਰਾਨ ਦੇ ਵਿੱਚ ਵੀ ਜਿਹੜਾ ਹੈਗਾ ਜੀ ਇਹ ਉਹਦੇ ਵਾਸਤੇ ਵੀ ਜਿਹੜਾ ਹੈ ਕਿ ਮਨ੍ਹਾ ਕੀਤਾ ਗਿਆ। ਤੇ ਇਸ ਕਰਕੇ ਸਾਡੀ ਜਿਹੜੀ ਯਾਤਰਾ ਸਲਾਹਕਾਰੀ 'ਚ ਪੰਜਾਬ ਦਾ ਨਾਂ ਆਉਣਾ, ਸਾਨੂੰ ਇਸ ਦੇ ਉੱਪਰ ਕਿੰਤੂ ਪਰੰਤੂ ਕਰਨ ਦਾ ਪੂਰਾ ਹੱਕ ਹੈ ਤੇ ਅਸੀਂ ਇਸ ਦੇ ਉੱਪਰ ਹੀ ਅਸੀਂ ਸਵਾਲ ਉਠਾ ਰਹੇ ਹਾਂ। ਤੇ ਇਹ ਇਸ ਤਰ੍ਹਾਂ ਦੀ ਸਲਾਹਕਾਰੀ ਨਹੀਂ ਜਾਰੀ ਹੋਣੀ ਚਾਹੀਦੀ। ਇਹਦੇ ਲਈ ਅਸੀਂ ਖੁਦ ਜ਼ਿੰਮੇਵਾਰ ਹਾਂ ਜੀ। ਸਾਡੀ ਸਰਕਾਰ ਹੋਵੇ ਚਾਹੇ ਅਸੀਂ ਖੁਦ ਜ਼ਿੰਮੇਵਾਰ ਹੋਈਏ। ਤੇ ਗੈਂਗਸਟਰਾਂ ਦੇ ਜਿਹੜੇ ਬੋਲਬਾਲਾ ਇਸ ਟਾਈਮ ਹੋਇਆ ਪਿਆ, ਉਹ ਸਾਰੀ ਦੁਨੀਆ ਜਾਣਦੀ ਹੈ ਜੀ। ਜੀ
ਜੀ। ਹੁਣ ਗੱਲ ਕਰਾਂਗੇ ਸਿਆਸਤ ਦੀ। ਸੂਬੇ ਦੀ ਸਿਆਸਤ ਵੀ ਉਸ ਸਮੇਂ ਗਰਮਾ ਗਈ ਜਦੋਂ ਚਾਰ ਵੱਡੇ ਆਗੂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਖਾਸ ਗੱਲ ਇਹ ਹੈ ਕਿ ਇਹਨਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸੀਨੀਅਰ ਆਗੂ, ਜਿਨ੍ਹਾਂ ਨੇ ਬੀਤੇ ਦਿਨੀ ਅਸਤੀਫਾ ਦਿੱਤਾ ਸੀ ਪਾਰਟੀ ਤੋਂ, ਚਰਨਜੀਤ ਸਿੰਘ ਬਰਾੜ, ਉਹ ਵੀ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਦੂਜੇ ਪਾਸੇ ਮੁੱਖ ਮੰਤਰੀ ਦੇ ਸਾਬਕਾ OSD, ਉਹ ਵੀ ਭਾਰਤੀ ਜਨਤਾ ਪਾਰਟੀ ਵਿੱਚ ਅੱਜ ਸ਼ਾਮਲ ਹੋ ਗਏ ਨੇ। ਸਾਬਕਾ MP Jagmeet Singh Brar, ਉਹਨਾਂ ਨੇ ਵੀ ਭਾਜਪਾ ਦਾ ਅੱਜ ਕਮਲ ਫੜ ਲਿਆ। ਤੇ ਖਾਸ ਗੱਲ ਇਹ ਰਹੀ ਕਿ ਇਸ ਮੌਕੇ ਦੌਰਾਨ ਹਰਿਆਣਾ ਦੇ ਮੁੱਖ ਮੰਤਰੀ ਖਾਸ ਤੌਰ ਤੇ ਹਾਜ਼ਰ ਰਹੇ, ਨਾਇਬ ਸਿੰਘ ਸੈਣੀ। ਇਹ ਵੀ ਆਪਣੇ ਆਪ ਵਿੱਚ ਕਈ ਤਰ੍ਹਾਂ ਦੇ ਜਾਂ ਕਿਆਸ ਅਰਾਈਆਂ ਲਗਾ ਰਹੇ, ਜਿਸ ਤਰੀਕੇ ਨਾਲ ਨਾਇਬ ਸਿੰਘ ਸੈਣੀ ਪੰਜਾਬ ਵਿੱਚ ਕਾਫੀ ਸਰਗਰਮ ਨਜ਼ਰ ਆ ਰਹੇ ਨੇ, ਪੰਜਾਬ ਦੀ ਸਿਆਸਤ ਵਿੱਚ ਕਾਫੀ ਸਰਗਰਮ ਨਜ਼ਰ ਆ ਰਹੇ ਨੇ। ਵੱਖ-ਵੱਖ ਮੌਕਿਆਂ ਤੇ ਉਹ ਆਪਣੀ ਹਾਜ਼ਰੀ ਭਰਦੇ ਰਹੇ ਨੇ। 3-4 ਦਿਨ ਪਹਿਲਾਂ ਵੀ ਉਹ ਮਾਛੀਵਾੜਾ ਸਾਹਿਬ ਵਿਖੇ ਇੱਕ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਪਹੁੰਚੇ ਸੀ। ਉਸ ਤੋਂ ਬਾਅਦ ਸਮਰਾਲਾ ਰੈਲੀ ਵਿੱਚ ਵੀ ਉਹਨਾਂ ਨੇ ਸ਼ਿਰਕਤ ਕੀਤੀ ਸੀ, ਮਾਘੀ ਮੇਲੇ ਦੌਰਾਨ ਵੀ ਉਹਨਾਂ ਨੇ ਸ਼ਿਰਕਤ ਕੀਤੀ ਸੀ। ਤਾਂ ਅੱਜ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦਾ ਇਹ ਦਾਅਵਾ ਹੈ ਕਿ ਉਹਨਾਂ ਦਾ ਪਰਿਵਾਰ ਹੁਣ ਵੱਡਾ ਹੋਇਆ, ਮਜ਼ਬੂਤ ਹੋਇਆ। ਆਉਂਦੇ ਦਿਨਾਂ ਵਿੱਚ ਭਾਰਤੀ ਜਨਤਾ ਪਾਰਟੀ ਸੂਬੇ ਦੀ ਸਿਆਸਤ ਵਿੱਚ ਇੱਕ ਵੱਡਾ ਪ੍ਰਭਾਵ ਪਾਵੇਗੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਜਿਹੜੀ ਇਮਾਨਦਾਰ ਸਰਕਾਰ ਹੈ, ਹੁਣ ਸਿਰਫ ਭਾਰਤੀ ਜਨਤਾ ਪਾਰਟੀ ਹੀ ਦੇ ਸਕਦੀ ਹੈ।
ਜੀ ਬਿਲਕੁਲ, ਤੁਸੀਂ ਸਾਰੀ ਖਬਰ ਦੱਸੀ, ਇਹ ਬਿਲਕੁਲ ਸਹੀ ਗੱਲ ਹੈਗੀ ਹੈ। ਸੁਨੀਲ ਜਾਖੜ ਜੀ ਦਾ ਬਿਆਨ ਆਇਆ ਤੇ ਉਹਨਾਂ ਨੇ ਬੜੀ ਖੁਸ਼ੀ ਜਿਹੜੀ ਜ਼ਾਹਰ ਕੀਤੀ ਹੈ ਵੀ ਜਿਹੜਾ ਭਾਜਪਾ ਦੇ ਪਰਿਵਾਰ ਦਾ ਜਿਹੜਾ ਇਸ ਟਾਈਮ ਵਿਸਥਾਰ ਹੋਇਆ, ਤੇ ਸੱਚਮੁੱਚ ਇਹ ਉਹਨਾਂ ਦੇ ਜਿਹੜੀ ਉਹਨਾਂ ਦਾ ਹੀ ਸਿਹਰਾ ਹੈਗਾ ਇਹ।
ਜੀ।
ਤੇ ਨਾਇਬ ਸਿੰਘ ਸੈਣੀ ਜੀ ਦਾ ਨਾਂ ਕਿਉਂਕਿ ਵਰਤਿਆ ਜਾ ਰਿਹਾ ਹੈ, ਕਿਉਂਕਿ ਇਸ ਵੇਲੇ ਪੰਜਾਬ ਭਾਜਪਾ ਦੇ ਵਿੱਚ ਕੋਈ ਚਰਚਿਤ ਚਿਹਰਾ ਨਹੀਂ ਹੈਗਾ ਤੇ ਉਹਨਾਂ ਨੂੰ ਇਸ ਕਰਕੇ ਅੱਗੇ ਕੀਤਾ ਜਾ ਰਿਹਾ। ਹਰਿਆਣਾ 'ਚ ਉਹਨਾਂ ਦੀ ਸਰਕਾਰ ਹੈ, ਨੈਚੁਰਲੀ ਉਹਨਾਂ ਨੂੰ ਅੱਗੇ ਕਰਨਾ। ਤੇ ਉਹਨਾਂ ਨੇ ਜਾਖੜ ਸਾਹਿਬ ਨੇ ਇਹ ਕਿਹਾ ਹੈ ਕਿ ਭਾਜਪਾ ਹੀ ਇੱਕੋ ਇੱਕ ਪਾਰਟੀ ਹੈ ਜੋ ਮੌਜੂਦਾ ਹਾਲਾਤ ਵਿੱਚ ਸੂਬੇ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਸੰਭਾਲ ਸਕਦੀ ਹੈ, ਇਹ ਕਿਹਾ ਉਹਨਾਂ ਨੇ। ਤੇ ਪ੍ਰਨੀਤ ਕੌਰ ਹੋਰੀਂ ਜਿਹੜੇ ਸਾਬਕਾ MP ਨੇ, ਉਹਨਾਂ ਦਾ ਵੀ ਬਿਆਨ ਆਇਆ ਕਿ ਰਾਜਨੀਤੀ ਬਦਲ ਰਹੀ ਹੈ ਤੇ 1927 ਜਿਹੜੀਆਂ 2027 ਦੀਆਂ ਜਿਹੜੀਆਂ ਚੋਣਾਂ ਨੇ ਉਹ ਅਸੀਂ ਹੀ ਜਿੱਤਾਂਗੇ, ਇਹ ਕਿਹਾ ਜੀ ਉਹਨਾਂ ਨੇ। ਤੇ ਰਾਜ ਮੰਤਰੀ ਰਵਨੀਤ ਬਿੱਟੂ, ਰੇਲ ਰਾਜ ਮੰਤਰੀ ਜਿਹੜੇ ਕੇਂਦਰ ਦੇ, ਉਹਨਾਂ ਦਾ ਵੀ ਲਗਭਗ ਇਹੋ ਜਿਹੀ ਬਿਆਨ ਆ ਵੀ ਜਿਹੜੀ ਸਾਡੀ ਸਰਕਾਰ ਬਣੂਗੀ ਪੰਜਾਬ ਦੇ ਵਿੱਚ 117 ਸੀਟਾਂ 'ਤੇ ਅਸੀਂ ਇੰਡੀਪੈਂਡੈਂਟਲੀ ਚੋਣ ਲੜਾਂਗੇ।
ਜੀ
ਤੇ ਇੱਕ ਗੱਲ ਧਿਆਨ 'ਚ ਰੱਖਣ ਦੀ ਵਾਲੀ ਗੱਲ ਹੈਗੀ ਇਹ ਜੀ ਵੀ ਵਿਵੇਕ ਜੀ, ਇਹ ਇੱਕ ਹਰਦੀਪ ਪੁਰੀ ਤੇ ਰਵਨੀਤ ਬਿੱਟੂ ਇਹ ਨਹੀਂ ਚਾਹੁੰਦੇ ਵੀ ਅਕਾਲੀ ਦਲ ਨਾਲ ਕੋਈ ਸਮਝੌਤਾ ਹੋਵੇ, ਬੜਾ ਇਹ ਸਖਤ ਸਟੈਂਡ ਲੈਂਦੇ ਨੇ ਤੇ ਇਹ ਕਹਿੰਦੇ ਨੇ ਵੀ ਨਹੀਂ, ਅਸੀਂ ਨਹੀਂ ਮਤਲਬ ਹੋਣ ਦੇਣਾ।
ਜੀ, ਸਮਝੌਤਾ ਜੀ,
ਇਹੋ ਜਿਹੇ ਕੁਛ ਜਿਹੜੇ ਭਾਜਪਾ ਦੇ ਵਿੱਚ ਜਿਹੜੇ ਵੱਡੇ ਲੀਡਰ ਨੇ ਉਹ ਮੇਰੇ ਖਿਆਲ ਦੇ ਵਿੱਚ ਦੋ ਪਾਸੇ ਵੰਡੇ ਹੋਏ ਨੇ। ਜਿਵੇਂ ਕੈਪਟਨ ਅਮਰਿੰਦਰ ਦਾ ਬਿਆਨ ਆਉਂਦਾ ਵੀ ਨਹੀਂ, ਭਾਜਪਾ ਨੂੰ ਇਹਦੇ ਨਾਲ ਸਮਝੌਤਾ ਕਰਨਾ ਹੀ ਪਊਗਾ, ਤੇ ਹੋਰ ਵੀ ਕੁਝ ਲੀਡਰ ਹੈਗੇ ਆ ਜਿਹੜੇ ਦਬੀ ਸੁਰ ਦੇ ਵਿੱਚ ਇਹ ਗੱਲਾਂ ਕਰਦੇ ਨੇ।
ਸਮਝੌਤਾ ਕਰਨਾ। ਜੀ ਜੀ ਜੀ
ਕੈਪਟਨ ਸਾਹਿਬ ਨੇ ਤਾਂ ਕਿਉਂਕਿ ਬੜੇ ਖੁੱਲ੍ਹ ਕੇ ਗੱਲ ਕੀਤੀ ਸੀਗੀ ਵੀ ਇਹਦੇ ਬਿਨਾਂ ਗੱਲ ਹੀ ਨਹੀਂ ਬਣਨੀ ਹੈਗੀ, ਤੇ ਲੇਕਿਨ ਜਿਹੜੇ BJP ਦੇ ਇਹੋ ਜਿਹੇ ਲੀਡਰ ਨੇ ਰਵਨੀਤ ਬਿੱਟੂ ਵਰਗੇ, ਤੇ ਉਹਨਾਂ ਦਾ ਇਹੀ ਕਹਿਣਾ ਵੀ ਨਹੀਂ, ਅਸੀਂ ਇਕੱਲੇ ਲੜਾਂਗੇ ਕਿਉਂਕਿ ਸਾਡਾ ਜਿਹੜਾ ਵੋਟ ਬੈਂਕ ਹੈਗਾ ਉਹਦੇ 'ਚ ਬੜਾ ਪਰਸੈਂਟੇਜ ਜਿਹੜੀ ਹੈਗੀ ਹੈ ਵਧੀਆ ਜੀ।
ਜੀ।
ਜੀ
ਖਬਰ ਇੱਕ ਵਾਰ ਫੇਰ ਕੈਨੇਡਾ ਤੋਂ ਹੈ, ਜਿੱਥੇ ਟੋਰਾਂਟੋ ਵਿੱਚ ਬਰਫੀਲਾ ਤੂਫਾਨ ਆਇਆ। ਇਸ ਵਾਰ ਦੱਸਿਆ ਜਾ ਰਿਹਾ ਹੈ ਕਿ ਬਰਫ਼ਬਾਰੀ ਨੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਆਮ ਜਨਜੀਵਨ ਖਾਸਾ ਪ੍ਰਭਾਵਿਤ ਹੋਇਆ ਇਸ ਬਰਫ਼ਬਾਰੀ ਕਾਰਨ।
ਜੀ ਜੀ ਬਿਲਕੁਲ, ਉੱਥੇ ਦੀਆਂ ਵੀਡੀਓਜ਼ ਬੜੀਆਂ ਵਾਇਰਲ ਹੋ ਰਹੀਆਂ ਜੀ ਸੋਸ਼ਲ ਮੀਡੀਆ 'ਤੇ। ਤੇ ਉੱਥੇ ਪੀਅਰਸਨ ਟੋਰਾਂਟੋ ਦਾ, ਉੱਥੇ ਦੀ ਜਿਹੜੀ ਕੈਨੇਡੀਅਨ ਸਟੇਟ ਹੈ ਓਨਟਾਰੀਓ, ਉਹਦਾ ਜਿਹੜਾ ਮੁੱਖ ਨਗਰ ਹੈਗਾ, ਮੁੱਖ ਮਹਾਨਗਰ ਹੈਗਾ ਟੋਰਾਂਟੋ, ਉਹਦਾ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਹੈਗਾ ਜੀ। ਉੱਥੇ ਕਦੇ ਇੰਨੀ ਬਰਫ਼ਬਾਰੀ ਨਹੀਂ ਦੇਖੀ ਗਈ ਹੈ ਇਸ ਤੋਂ ਪਹਿਲਾਂ ਉਸ ਇਲਾਕੇ ਦੇ ਵਿੱਚ। ਬਾਕੀ ਥਾਵਾਂ 'ਤੇ ਹੁੰਦੀ ਹੈ, ਲੇਕਿਨ ਉੱਥੇ ਜਿਹੜੀ ਜਿਸ ਭੂਗੋਲਿਕ ਖੇਤਰ ਦੇ ਵਿੱਚ ਉਹ ਬਣਿਆ, ਉੱਥੇ ਇੰਨੀ ਬਰਫ਼ਬਾਰੀ, ਉਹਦਾ ਰਿਕਾਰਡ ਟੁੱਟਿਆ ਜੀ, ਹੁਣ ਤੱਕ ਦਾ ਇਤਿਹਾਸਕ ਰਿਕਾਰਡ ਬਣਿਆ ਉੱਥੇ। ਮਤਲਬ ਵੀ ਪਹਿਲੀ ਵਾਰੀ ਇੰਨੀ ਬਰਫ਼ਬਾਰੀ ਉੱਥੇ ਹੋਈ ਹੈ। ਤੇ ਜਿਹੜੇ ਸੜਕਾਂ 'ਤੇ ਤਾਂ ਆਵਾਜਾਈ ਖਤਮ ਹੋਈ ਗਈ, ਨੈਚੁਰਲੀ ਜਿਹੜੀ ਹੈਗੀ ਹਵਾਈ ਆਵਾਜਾਈ ਵੀ ਪੂਰੀ ਤਰ੍ਹਾਂ ਉਸ ਟਾਈਮ ਠੱਪ ਹੋਈ ਪਈ ਹੈ। ਔਰ ਇੱਕਦਮ ਉੱਥੇ ਜਿਹੜੇ ਹੈਗੇ ਆ ਬੁਲਡੋਜ਼ਰ ਚੱਲਦੇ ਨੇ ਜਿਹੜੇ ਸਾਫ਼ ਕਰ ਦਿੰਦੇ ਨੇ ਆਪਣਾ ਬਰਫ਼ਬਾਰੀ ਜਿਹੜੀ ਹੁੰਦੀ ਹੈ ਸੜਕਾਂ ਦੇ ਉੱਪਰ।
ਜੀ
ਲੇਕਿਨ ਇਸ ਵਾਰ ਜਿਹੜੀ ਹੈਗੀ ਹੈ ਇੱਕ ਸਪੈਸ਼ਲ ਤਰ੍ਹਾਂ ਦਾ ਸਮਝ ਲਓ ਇੱਕ ਬਲਿਜ਼ਰਡ ਜਿਹਨੂੰ ਕਹਿੰਦੇ ਆਪਾਂ ਅੰਗਰੇਜ਼ੀ ਦੇ ਵਿੱਚ, ਬਰਫਾਨੀ ਤੂਫਾਨ ਜਿਹੜਾ ਹੈਗਾ ਉਹ ਆਇਆ ਹੈਗਾ ਤੇ ਬੜਾ ਭਿਆਨਕ ਕਿਸਮ ਦਾ ਹੈਗਾ ਜੀ। ਤੇ 22 ਸੈਂਟੀਮੀਟਰ ਜਿਹੜੀ ਹੈਗੀ ਹਵਾਈ ਅੱਡੇ ਦੇ ਉੱਪਰ ਬਰਫ਼ਬਾਰੀ ਹੋਈ ਹੈ, ਇੰਨੀ ਪਹਿਲਾਂ ਕਦੇ ਨਹੀਂ ਹੋਈ, ਜਦ ਕਿ ਇਦੋਂ ਡਬਲ ਤੋਂ ਵੀ ਜ਼ਿਆਦਾ ਹੋਰ ਇਲਾਕਿਆਂ 'ਚ ਹੁੰਦੀ ਹੈ, ਲੇਕਿਨ ਹਵਾਈ ਅੱਡੇ ਦੇ ਉੱਪਰ ਇੰਨੀ ਕਦੇ ਨਹੀਂ ਸੀ ਹੋਈ।
ਜੀ
ਤੇ ਉਹ ਕੁਛ ਇਹੋ ਜਿਹੀ ਥਾਂ 'ਤੇ ਬਣਾਇਆ ਗਿਆ ਜੀ। ਤੇ ਇਸ ਤੋਂ ਪਹਿਲਾਂ ਦਾ ਰਿਕਾਰਡ ਜਿਹੜਾ ਸੀ 15.2% 2 ਸੈਂਟੀਮੀਟਰ ਦਾ ਸੀਗਾ ਜੀ, ਜਿਹੜਾ ਪੀਅਰਸਨ ਹਵਾਈ ਅੱਡੇ ਦਾ।
ਜੀ
ਤੇ ਉੱਥੇ ਦੇ ਜਿਹੜੇ ਮੌਸਮ ਵਿਭਾਗ ਹੈ ਜੀ, ਉਹਨੂੰ ਐਨਵਾਇਰਮੈਂਟ ਕੈਨੇਡਾ ਕਹਿੰਦੇ ਨੇ ਜੀ। ਤੇ ਉਹਨਾਂ ਦਾ ਜਿਹੜਾ ਬਿਆਨ ਹੈਗਾ ਤੇ ਉਹਨਾਂ ਨੇ ਕਿਹਾ ਵੀ ਇਹ ਵੀਕਐਂਡ ਤੱਕ ਮੌਸਮ ਇੱਦਾਂ ਹੀ ਰਹੇਗਾ, ਮਤਲਬ ਐਤਵਾਰ ਤੱਕ ਮੌਸਮ ਜਿਹੜਾ ਖਰਾਬ ਰਹੇਗਾ।
ਜੀ।
ਤੇ ਵੈਸੇ ਸਕਾਰਬਰੋ ਇਲਾਕੇ 'ਚ 53 ਸੈਂਟੀਮੀਟਰ ਹੈਗਾ ਜੀ। ਜੇ ਆਪਾਂ ਉੱਥੇ ਪੀਅਰਸਨ 'ਚ ਕਹੀਏ 22, ਤਾਂ ਉੱਥੇ ਡਬਲ ਤੋਂ ਵੀ ਜ਼ਿਆਦਾ ਬਰਫ਼ਬਾਰੀ ਹੋਈ ਹੈ ਜੀ।
ਜ਼ਿਆਦਾ। ਜੀ ਜੀ
ਤੇ ਇੱਦੋਂ ਵੱਧ ਹੋਰ ਨਹੀਂ ਹੈਗੀ, ਬਾਕੀ ਕਿਤੇ 37, ਕਿਤੇ 23 ਇੱਦਾਂ ਦੀ ਚੱਲ ਰਹੀ ਹੈ। ਬਰਫ਼ਬਾਰੀ ਦੀ ਜਿਹੜੀ ਭਾਰੀ ਬਰਫ਼ਬਾਰੀ ਦੀ ਚੇਤਾਵਨੀ ਦਾ ਅਲਰਟ ਤਾਂ ਖਤਮ ਹੋ ਗਿਆ, ਲੇਕਿਨ ਜਿਹੜਾ ਹੈਗਾ ਮੌਸਮ ਖਰਾਬ ਰਹੇਗਾ ਕਹਿ ਲਓ, ਜਾਂ ਜਦ ਤੱਕ ਸੜਕਾਂ ਮਤਲਬ ਸਾਫ਼ ਨਹੀਂ ਹੋ ਸਕਣਗੀਆਂ ਐਤਵਾਰ ਤੱਕ, ਇਹ ਉੱਥੇ ਦੇ ਜਿਹੜੇ ਪ੍ਰਸ਼ਾਸਨ ਨੇ ਕਿਹਾ ਜੀ।
ਜੀ। ਮਹਿਤਾਬ ਜੀ, ਹੁਣ ਪੰਜਾਬ ਦੇ ਮੌਸਮ ਦੀ ਵੀ ਗੱਲ ਕਰ ਲਈਏ ਤੇ ਪੰਜਾਬ ਦੇ ਮੌਸਮ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਜਿਹੜੀ ਅਪਡੇਟ ਜਾਰੀ ਕੀਤੀ ਗਈ ਸੀ, ਉਸ ਅਨੁਸਾਰ 18 ਜਨਵਰੀ ਤੋਂ ਬਾਅਦ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਮੀਂਹ ਪੈ ਸਕਦਾ ਹੈ। ਹਾਲਾਂਕਿ ਸੀਤ ਲਹਿਰ ਦਾ ਜ਼ੋਰ ਹੈ ਉਹ ਲਗਾਤਾਰ ਬਣਿਆ ਰਹੇਗਾ। ਤੇ ਇੱਕ ਹੋਰ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਹੁਸ਼ਿਆਰਪੁਰ ਵਿੱਚ ਜਿਹੜਾ ਘੱਟੋ ਘੱਟ ਤਾਪਮਾਨ ਹੈ ਉਹ 0 ਡਿਗਰੀ ਤੱਕ ਪਹੁੰਚ ਗਿਆ। ਅਮੂਮਨ ਅਜਿਹਾ ਤਾਪਮਾਨ ਜੰਮੂ ਕਸ਼ਮੀਰ ਜਾਂ ਹਿਮਾਚਲ ਵਿੱਚ ਦਰਜ ਕੀਤਾ ਜਾਂਦਾ ਹੈ, ਪਰ ਜਨਵਰੀ ਮਹੀਨੇ ਵਿੱਚ ਹੁਸ਼ਿਆਰਪੁਰ ਵਿਖੇ 0 ਡਿਗਰੀ ਜਿਹੜਾ ਘੱਟੋ ਘੱਟ ਤਾਪਮਾਨ ਹੈ ਦਰਜ ਕੀਤਾ ਜਾਣਾ ਆਪਣੇ ਆਪ ਵਿੱਚ ਇਹ ਇੱਕ ਨਵਾਂ ਰਿਕਾਰਡ ਹੈ।
ਜੀ ਬਿਲਕੁਲ ਬਿਲਕੁਲ। ਵੈਸੇ ਤਾਂ ਫਿਰੋਜ਼ਪੁਰ ਸਭ ਤੋਂ ਠੰਡਾ ਰਿਹਾ ਹੈ, 0 ਡਿਗਰੀ ਤੇ ਉੱਥੇ ਵੀ 0 ਡਿਗਰੀ ਰਿਹਾ, ਲੇਕਿਨ ਹੁਸ਼ਿਆਰਪੁਰ 'ਚ ਇਹ ਪਹਿਲੀ ਵਾਰੀ ਇੱਦਾਂ ਹੋਇਆ।
ਜੀ
ਔਰ ਹੁਸ਼ਿਆਰਪੁਰ ਦੇ ਵਿੱਚ 4 ਡਿਗਰੀ ਰਿਹਾ, ਲੇਕਿਨ ਹੁਸ਼ਿਆਰਪੁਰ ਦੇ ਨਾਲ ਇੱਕ ਇਲਾਕਾ ਹੈਗਾ ਬੁੱਲੋਵਾਲ ਪਿੰਡ ਹੈ, ਤੇ ਉੱਥੇ ਇਹ ਟੈਂਪਰੇਚਰ ਜਿਹੜਾ ਹੈਗਾ ਕਸਬਾ ਹੈ, ਉੱਥੇ ਟੈਂਪਰੇਚਰ 0 ਡਿਗਰੀ।
ਜੀ
ਮਤਲਬ ਇਹ ਕੋਈ ਭੂਗੋਲਿਕ ਖੇਤਰ ਹੁੰਦੇ ਆ ਜੀ ਵਿਵੇਕ ਜੀ, ਜਿੱਥੇ ਮਤਲਬ ਨਾ ਉਹ ਲੰਬਕਾਰ ਵਿਥਕਾਰ ਜਿਹੜੇ ਆਪਾਂ ਦੇਖਦੇ ਹੁੰਦੇ ਆ, ਤੇ ਉਹ ਕੋਈ ਜੇ ਇਸ ਤਰ੍ਹਾਂ ਲੈਟੀਚਿਊਡ ਦੇ ਉੱਪਰ ਕੋਈ ਚੀਜ਼ ਹੁੰਦੀ ਆ ਤਾਂ ਉੱਥੇ ਇਸ ਤਰ੍ਹਾਂ ਦਾ ਮੌਸਮ ਬਣਦਾ ਜੀ।
ਜੀ ਜੀ। ਕਈ ਵਾਰ ਨਹਿਰਾਂ ਤੇ ਸਰੋਵਰਾਂ ਦੇ ਨੇੜੇ ਵੀ ਕੁਝ ਜ਼ਿਆਦਾ ਠੰਡ ਮਹਿਸੂਸ ਕੀਤੀ ਜਾਂਦੀ ਹੈ।
ਜੀ ਜੀ, ਇਹ ਵੀ ਕਾਰਨ ਹੁੰਦਾ ਜੀ, ਬਿਲਕੁਲ ਸਹੀ, ਤੁਸੀਂ ਬਿਲਕੁਲ ਸਹੀ ਪਕੜਿਆ।
ਜੀ
ਤੇ ਕਈ ਵਾਰੀ ਉੱਥੋਂ ਕਿਉਂਕਿ ਨਾਲ ਨਾ ਜੀ ਧੌਲਾਧਾਰ ਰੇਂਜ ਉੱਥੋਂ ਦਿਖਾਈ ਦਿੰਦੀ ਆ ਹੁਸ਼ਿਆਰਪੁਰ ਤੋਂ, ਤੇ ਉੱਧਰੋਂ ਉਹ ਹਵਾਵਾਂ ਉੱਧਰੋਂ ਆ ਸਕਦੀਆਂ ਨੇ।
ਜੀ।
ਇਹ ਯਾਨੀ ਮੌਸਮ ਵਿਭਾਗ ਦੀ ਜਿਹੜੀ ਹੈਗੀ ਹੈ ਇਹ ਉਹਦੇ ਵਿੱਚ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਉੱਥੇ ਜਿਹੜਾ 21 ਜਨਵਰੀ ਤੱਕ ਉੱਧਰ ਜੀ ਜਿਹੜੇ ਸਕੂਲਾਂ ਦਾ ਟਾਈਮ ਆ ਉਹ ਚੇਂਜ ਹੋਇਆ, ਸਵੇਰੇ 10 ਵਜੇ ਖੁੱਲ੍ਹਣਗੇ ਤੇ ਸ਼ਾਮ ਨੂੰ 3 ਵਜੇ ਬੰਦ ਹੋਣਗੇ, ਤੇ 21 ਜਨਵਰੀ ਤੱਕ ਇਹ ਹੁਕਮ ਲਾਗੂ ਰਹਿਣਗੇ ਜੀ।
ਹਾਂਜੀ ਹਾਂਜੀ। ਜੀ
ਤੇ ਆਪਣਾ ਚਾਹੇ ਸੂਰਜ ਨਿਕਲਿਆ ਆਉਂਦਾ, ਲੇਕਿਨ ਠੰਡ ਦੇ ਵਿੱਚ ਜਿਹੜੀ ਹੈਗੀ ਆ ਕੜਾਕੇ ਦੀ ਜਿਹੜੀ ਠੰਡ ਆ ਉਹਦੇ 'ਚ ਕੋਈ ਫਰਕ ਨਹੀਂ ਪਿਆ ਹੈਗਾ, ਉਹ ਉਸ ਤਰ੍ਹਾਂ ਹੀ ਚੱਲ ਰਿਹਾ। ਦੁਪਹਿਰ ਤੋਂ ਬਾਅਦ ਜਿਹੜੀ ਹੈਗੀ ਧੁੱਪ ਮਾੜੀ ਮੋਟੀ ਨਿਕਲ ਆਉਂਦੀ ਹੈ ਜੀ। ਤੇ ਦਿੱਲੀ 'ਚ ਵੀ ਜਿਹੜੀ ਹੈਗੀ ਆ ਇਸ ਟਾਈਮ ਕਹਿੰਦੇ ਜੀ ਰਿਕਾਰਡ ਠੰਡ ਪੈ ਰਹੀ ਹੈ, ਉੱਥੇ ਵੀ ਜਿਹੜੇ ਰਿਕਾਰਡ ਪੁਰਾਣੇ ਟੁੱਟ ਰਹੇ ਨੇ।
ਜੀ
ਇਹ ਸਾਰਾ ਮੌਸਮ ਵਿਗਿਆਨੀਆਂ ਅਨੁਸਾਰ ਜਿਹੜਾ ਹੈਗਾ ਪੱਛਮੀ ਗੜਬੜੀ ਉਹਦੇ ਮੁਤਾਬਕ ਹੋ ਰਿਹਾ ਹੈ, ਵੈਸਟਰਨ ਡਿਸਟਰਬੈਂਸਸ ਕਾਰਨ ਹੋ ਰਿਹਾ ਜੀ।
ਜੀ
ਤੇ ਯਾਨੀ ਜਿਹੜੀਆਂ ਹਵਾਵਾਂ ਪੱਛਮ ਤੋਂ ਆ ਰਹੀਆਂ ਨੇ, ਜਿਹੜਾ ਇਹ ਮੀਂਹ ਤੇ ਬਰਫ਼ਬਾਰੀ ਜਿਹੜੀ ਹੈਗੀ ਹੈ ਅਰਬ ਸਾਗਰ ਵਾਲੇ ਪਾਸਿਓਂ ਆਉਂਦੀ ਹੈ ਜੀ, ਤੇ ਉਸ ਨੂੰ ਆਪਾਂ ਪੱਛਮੀ ਗੜਬੜੀ ਮੰਨਦੇ ਹਾਂ ਜੀ।
ਜੀ।
ਜੀ
ਗੱਲ ਹੁਣ ਕਰਾਂਗੇ ਗੁਰੂ ਕੀ ਨਗਰੀ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਵਿਖੇ ਅਮੂਮਨ ਜ਼ਿਆਦਾ ਭੀੜ ਨਜ਼ਰ ਆਉਂਦੀ ਹੈ, ਸੈਲਾਨੀ ਉੱਥੇ ਪਹੁੰਚਦੇ ਨੇ, ਪਰ ਇੱਕ ਬੀਤੇ ਦਿਨਾਂ ਦੌਰਾਨ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ ਜਿੱਥੇ ਪ੍ਰੀ ਵੈਡਿੰਗ ਸ਼ੂਟ ਉੱਥੇ ਜਿਹੜੇ ਵਿਆਹੁਣ ਵਾਲੇ ਜੋੜੇ ਨੇ ਉਹਨਾਂ ਵੱਲੋਂ ਕਰਵਾਇਆ ਜਾਂਦਾ ਹੈ। ਇਸ ਨੂੰ ਲੈ ਕੇ ਕਾਫੀ ਵਿਵਾਦ ਹੋਇਆ ਸੀ। ਹਾਲਾਂਕਿ ਪ੍ਰਸ਼ਾਸਨ ਵੱਲੋਂ ਉੱਥੇ ਪਾਬੰਦੀ ਵੀ ਲਗਾਈ ਗਈ ਸੀ, ਬਾਵਜੂਦ ਇਸ ਦੇ ਕੁਝ ਜੋੜੇ ਉੱਥੇ ਪ੍ਰੀ ਵੈਡਿੰਗ ਸ਼ੂਟ ਕਰਵਾ ਰਹੇ ਸੀ। ਹੁਣ ਪ੍ਰਸ਼ਾਸਨ ਨੇ ਇੱਕ ਵਾਰ ਫੇਰ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਕਿ ਹੈਰੀਟੇਜ ਸਟਰੀਟ ਵਿੱਚ ਅੱਜ ਤੋਂ ਬਾਅਦ ਕੋਈ ਵੀ ਪ੍ਰੀ ਵੈਡਿੰਗ ਸ਼ੂਟ ਹੈ ਨਹੀਂ ਹੋਵੇਗਾ।
ਜੀ ਜੀ ਬਿਲਕੁਲ, ਬੜੀ ਸਖਤੀ ਕੀਤੀ ਜਾ ਰਹੀ ਹੈ ਜੀ। ਰੀਲਾਂ ਬਣਾਉਣ ਵਾਲੇ ਜਿਹੜੇ ਸਾਡੇ ਨੌਜਵਾਨ ਨੇ ਉਹ ਬੜੇ ਨਿਰਾਸ਼ ਨੇ। ਪ੍ਰੀ ਵੈਡਿੰਗ ਸ਼ੂਟ ਵੀ ਬੰਦ ਕਰ ਦਿੱਤੇ ਗਏ ਨੇ ਅਤੇ ਜਦੋਂ ਇਹ ਲਾਗੂ ਕਰ ਰਹੇ ਸੀ ਜੀ, ਇਹ ਇਸ ਨੂੰ ਇੰਪਲੀਮੈਂਟ ਕਰ ਰਹੇ ਸੀ ਪਹਿਲੇ ਦਿਨ, ਉੱਥੇ ਕੁਝ ਝਗੜੇ ਵੀ ਹੋਏ ਨੇ ਪੁਲਿਸ ਨਾਲ, ਜਿਹੜੇ ਉੱਥੇ ਜਿਹੜੇ ਮੁਲਾਜ਼ਮ ਸੀ ਸੁਰੱਖਿਆ ਬਲਾਂ ਦੇ, ਅਤੇ ਉਹਦੇ ਨਾਲ ਕੋਈ ਜਿਹੜੇ ਸ਼ੂਟ ਕਰ ਰਹੇ ਸੀ ਜਾਂ ਰੀਲਾਂ ਬਣਾ ਰਹੇ ਸੀ ਉਹਨਾਂ ਦੀ ਝਗੜਾ ਹੋਇਆ, ਕੁਛ ਬਹਿਸ ਮੁਬਾਹਿਸੇ ਵੀ ਹੋਏ ਨੇ।
ਜੀ
ਅਤੇ ਲੇਕਿਨ ਹੁਣ ਜਿਹੜੇ ਹੈਗੇ ਆ ਵੀਰਵਾਰ ਤੋਂ ਮਤਲਬ ਜਿਹੜੀ ਹੈਗੀ ਹੈ ਇਹ ਸਾਰਾ ਕੁਛ ਬੰਦ ਹੋ ਚੁੱਕਿਆ ਜੀ। ਅਤੇ ਦੇਖਿਆ ਜਾਵੇ ਤਾਂ ਇਹ ਠੀਕ ਹੀ ਫੈਸਲਾ ਹੀ ਹੈਗਾ ਜੀ ਇਹ।
ਜੀ,
ਉੱਥੇ ਬਿਨਾਂ ਮਤਲਬ ਕਈ ਵਾਰੀ ਇੱਦਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ ਵੀ ਕਿਆ।
ਵਿਵਾਦ ਵੀ ਹੋ ਜਾਂਦੇ ਕਈ ਵਾਰ।
ਜੀ ਹਾਂ ਬਿਲਕੁਲ, ਉੱਥੇ ਜਿਹੜਾ ਹੈਗਾ ਇੱਕ ਅਲੱਗ ਮਾਹੌਲ ਨਾਲ ਜਾਂਦੇ ਆ ਜੀ, ਆਸਥਾ ਦਾ ਬਿਲਕੁਲ ਇੱਕ ਮਾਹੌਲ ਹੁੰਦਾ ਉੱਥੇ, ਅਤੇ ਉਹਦੇ ਵਿੱਚ ਜਿਹੜਾ ਹੈਗਾ ਵਿਘਨ ਪੈਂਦਾ ਜੀ।
ਜੀ ਜੀ ਜੀ
ਅਤੇ ਇਹੋ ਜਿਹੇ ਫੈਸਲੇ ਤਾਂ ਲੈ ਲਏ ਜਾਣੇ ਕੋਈ ਇਹ ਗਲਤ ਗੱਲ ਨਹੀਂ ਹੈ ਜੀ। ਠੀਕ ਹੈ ਜੀ।
ਜੀ।
ਜੀ
ਮਹਿਤਾਬ ਜੀ, ਆਸਟ੍ਰੇਲੀਆ ਦੀ ਜਿਹੜੀ ਸਰਕਾਰ ਹੈ ਉਹ ਬੱਚਿਆਂ ਦੇ ਮੋਬਾਈਲ ਨੂੰ ਲੈ ਕੇ ਪਹਿਲਾਂ ਹੀ ਇੱਕ ਫੈਸਲਾ ਸੁਣਾ ਚੁੱਕੀ ਹੈ ਕਿ 15 ਸਾਲ ਤੋਂ ਜਿਹੜੇ ਘੱਟ ਦੇ ਬੱਚੇ ਨੇ ਉਹ ਮੋਬਾਈਲ ਦੀ ਵਰਤੋਂ ਨਹੀਂ ਕਰਨਗੇ ਜਦੋਂ ਸਕੂਲ ਟਾਈਮ ਆਉਂਦੇ ਨੇ। ਹੁਣ ਇੱਕ ਨਵਾਂ ਫਰਮਾਨ ਆਸਟ੍ਰੇਲੀਆ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ ਕਿ ਬੱਚੇ ਹੁਣ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਵੀ ਦੂਰ ਰਹਿਣਗੇ। ਇਹ ਆਪਣੇ ਆਪ ਵਿੱਚ ਇੱਕ ਮਿਸਾਲ ਹੈ ਜੀ। ਦੁਨੀਆ ਭਰ ਵਿੱਚ ਗਿਣੇ ਚੁਣੇ ਮੁਲਕ ਨੇ ਜਿਨ੍ਹਾਂ ਨੇ ਬੱਚਿਆਂ ਦੇ ਮੋਬਾਈਲ ਤੇ ਤੇ ਹੁਣ ਜਿਹੜਾ ਸੋਸ਼ਲ ਮੀਡੀਆ ਹੈ ਉਸ ਤੇ ਪਾਬੰਦੀ ਲਗਾਉਣ ਦਾ ਫੈਸਲਾ ਕੀਤਾ ਹੈ ਤੇ ਨਾਲ ਹੀ ਮਾਪਿਆਂ ਨੂੰ ਵੀ ਹਦਾਇਤ ਜਾਰੀ ਕੀਤੀ ਹੈ ਕਿ ਉਹ ਇਸ ਦਾ ਖਾਸ ਖਿਆਲ ਰੱਖਣ।
ਜੀ ਜੀ ਬਿਲਕੁਲ ਵਿਵੇਕ ਜੀ, ਪਿਛਲੇ ਦਿਨਾਂ 'ਚ ਕੁਛ ਦਿਨਾਂ ਦੇ ਵਿੱਚ ਹੀ ਨਵੇਂ ਸਾਲ ਤੋਂ ਬਾਅਦ 47 ਲੱਖ ਬੱਚਿਆਂ ਦੇ ਅਕਾਊਂਟ ਜਿਹੜੇ ਆ ਬੰਦ ਕਰ ਦਿੱਤੇ ਗਏ ਜੀ।
ਜੀ
ਖਾਸ ਕਰਕੇ ਫੇਸਬੁੱਕ ਵਗੈਰਾ, ਹੋਰ ਇੰਸਟਾਗ੍ਰਾਮ ਵਗੈਰਾ, ਜੋ ਵੀ ਸੋਸ਼ਲ ਮੀਡੀਆ ਦੇ ਉੱਪਰ ਵੀ ਉਹਨਾਂ ਨੇ ਨਹੀਂ ਜੁੜਨਾ। ਬਾਕੀ ਜਿਹੜੇ ਵਿੱਦਿਅਕ ਜਿਹੜੇ ਐਜੂਕੇਸ਼ਨਲ ਚੀਜ਼ਾਂ ਨੇ ਉੱਥੇ ਕੋਈ ਬੈਨ ਨਹੀਂ ਹੈ।
ਹੂੰ
ਇਹ ਬਿਲਕੁਲ ਇਹ ਫੈਸਲਾ ਮੈਨੂੰ ਲੱਗਦਾ ਵੀ ਪੰਜਾਬ 'ਚ ਵੀ ਲਾਗੂ ਹੋਣਾ ਚਾਹੀਦਾ। ਭਾਰਤ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਬੱਚੇ ਜਿਹੜੇ ਹੈਗੇ ਬਹੁਤ ਸਾਰਾ ਟਾਈਮ ਜਿਹੜੇ ਹੈਗੇ ਉਹਦੇ ਉੱਪਰ ਖਰਾਬ ਕਰਦੇ ਆ, ਰੀਲਾਂ ਦੇਖ ਦੇਖ ਕੇ ਜਿਹੜੀਆਂ ਬਿਨਾਂ ਮਤਲਬ ਦੀਆਂ, ਜਿਨ੍ਹਾਂ ਦਾ ਕੋਈ ਸਿਰ ਨਹੀਂ ਹੁੰਦਾ ਪੈਰ ਨਹੀਂ ਹੁੰਦਾ।
ਜੀ
ਅਤੇ ਇਹ ਫੇਸਬੁੱਕ ਵਗੈਰਾ 'ਤੇ ਜ਼ਿਆਦਾ ਚੱਲਦੀਆਂ ਨੇ ਜਾਂ YouTube 'ਤੇ ਚੱਲਦੀਆਂ ਨੇ, ਅਤੇ ਉਹ ਉਹਨਾਂ ਦਾ ਸੱਚੀ ਜਿਹੜਾ ਸੱਚਮੁੱਚ ਜਿਹੜਾ ਹੈਗਾ ਉਹ 'ਤੇ ਬੈਨ ਲੱਗਣਾ ਚਾਹੀਦਾ ਜੀ।
ਹੂੰ ਬਿਲਕੁਲ, ਨੈਗੇਟਿਵ ਇੰਪੈਕਟ ਇਹਨਾਂ ਚੀਜ਼ਾਂ ਦਾ ਅਜੋਕੀ ਪੀੜ੍ਹੀ ਤੇ ਪੈ ਰਿਹਾ, ਕਿਤੇ ਨਾ ਕਿਤੇ ਉਹ ਹਿੰਸਕ ਰੂਪ ਵੀ ਅਖਤਿਆਰ ਕਰਦੇ ਨੇ।
ਜੀ ਜੀ
ਅੱਜ ਕੱਲ੍ਹ ਤਾਂ ਜੀ ਮੋਬਾਈਲ ਡੀ ਐਡਿਕਸ਼ਨ ਸੈਂਟਰ ਵੀ ਖੁੱਲ੍ਹ ਚੁੱਕੇ ਨੇ। ਸ਼ਾਹੀ ਸ਼ਹਿਰ ਪਟਿਆਲਾ ਵਿੱਚ ਵੀ ਇੱਕ ਸੈਂਟਰ ਖੁੱਲ੍ਹ ਚੁੱਕਿਆ ਕਿ ਚਾਹੇ ਕੋਈ ਬੱਚਾ ਚਾਹੇ ਕੋਈ ਵੱਡਾ, ਜਿਸ ਨੂੰ ਵੀ ਮੋਬਾਈਲ ਦੀ ਲਤ ਲੱਗ ਜਾਂਦੀ ਹੈ, ਉਸ ਦਾ ਇਲਾਜ ਉੱਥੇ ਕੀਤਾ ਜਾਂਦਾ ਹੈ।
ਜੀ ਜੀ ਜੀ।
ਤੇ ਰੁਖ ਕਰਾਂਗੇ ਹੁਣ ਅਗਲੀ ਖਬਰ ਦਾ। ਪੰਜਾਬ ਸਰਕਾਰ ਵੱਲੋਂ ਇੱਕ ਅਹਿਮ ਫੈਸਲਾ ਲਿਆ ਜਾਣਾ ਹੈ, ਜਿਸ ਤਹਿਤ ਔਰਤਾਂ ਤੇ ਵਿਦਿਆਰਥੀਆਂ ਲਈ ਇੱਕ ਵਿਸ਼ੇਸ਼ ਯੋਜਨਾ ਬਣਾਈ ਜਾ ਰਹੀ ਹੈ। ਇਸ ਤਹਿਤ ਬੱਸ ਯਾਤਰਾ ਲਈ ਔਰਤਾਂ ਨੂੰ ਨਵੇਂ ਸਮਾਰਟ ਕਾਰਡ ਜਾਰੀ ਕੀਤੇ ਜਾਣਗੇ।
ਜੀ ਜੀ ਬਿਲਕੁਲ, ਇਹ ਠੀਕ ਫੈਸਲਾ ਜੀ। ਉਹਨਾਂ ਨੂੰ ਆਧਾਰ ਕਾਰਡ ਦਿਖਾਉਣ ਦੀ ਲੋੜ ਨਹੀਂ ਪਏਗੀ।
ਜੀ।
ਨਹੀਂ, ਆਧਾਰ ਕਾਰਡ ਪਿੱਛੇ ਵੀ ਰੌਲਾ ਪੈ ਜਾਂਦਾ, ਕਿਉਂਕਿ ਆਧਾਰ ਕਾਰਡ 'ਤੇ ਅਕਸਰ ਫੋਟੋ ਤੁਹਾਨੂੰ ਪਤਾ ਵੀ ਕਿੰਨੀ ਮਹਾਨ ਲੱਗੀ ਹੁੰਦੀ ਹੈ ਅਤੇ ਉਹ ਪਛਾਣ ਨਹੀਂ ਆਉਂਦੀ, ਜਾਂ ਇੱਦਾਂ ਹੁੰਦਾ ਵੀ ਕਿਸੇ ਦਾ ਆਧਾਰ ਕਾਰਡ ਲੈ ਗਏ ਜੀ, ਕਿਹੜਾ ਪਛਾਣ ਆਉਣੀ ਉੱਥੇ ਫੋਟੋ, ਪਤਾ ਤਾਂ ਲੱਗਦਾ ਨਹੀਂ ਹੁੰਦਾ ਉਸ ਫੋਟੋ ਦੇ ਉੱਪਰ।
ਹੂੰ ਜੀ
ਅਤੇ ਵਿਦਿਆਰਥੀਆਂ ਨੂੰ ਜਿਹੜਾ ਰੀਚਾਰਜੇਬਲ ਸਮਾਰਟ ਕਾਰਡ ਜਾਰੀ ਹੋਏਗਾ ਜੀ, ਅਤੇ ਉਹ ਆਪਣਾ ਜਿਹੜਾ ਹੈਗਾ ਮਹੀਨੇ ਦਾ ਜਿਹੜਾ ਪਾਸ ਹੈ, ਜਿਹੜਾ ਸਬਸੀਡਾਈਜ਼ਡ ਜਿਹਨੂੰ ਆਪਾਂ ਕਹਿ ਲਈਏ, ਸਸਤੇ ਦਰਾਂ ਦੇ ਉੱਪਰ ਜਿਹੜਾ ਹੁੰਦਾ, ਉਹ ਰੀਚਾਰਜ ਵੀ ਕਰ ਸਕਣਗੇ।
ਜੀ ਜੀ
ਅਤੇ ਇਹ ਅਗਾਂਹ ਵਧੂ ਗੱਲਾਂ ਤਾਂ ਜੀ ਇਹ ਹੋਣੀਆਂ ਹੀ ਚਾਹੀਦੀਆਂ ਨੇ। ਨਵੀਂ ਟੈਕਨੋਲੋਜੀ ਅਤੇ ਨਵੇਂ ਜਿਹੜੇ ਟੈਕਨੋਲੋਜੀ ਦੇ ਨਾਲ ਸਾਨੂੰ ਅੱਗੇ ਵਧਣ ਦੀ ਲੋੜ ਹੈ ਜੀ।
ਬਿਲਕੁਲ ਜੀ। ਮਹਿਤਾਬ ਜੀ, ਸਮਾਂ ਫਿਲਹਾਲ ਇਜਾਜ਼ਤ ਨਹੀਂ ਦੇ ਰਿਹਾ, ਤੁਹਾਡੇ ਤੋਂ ਅਸੀਂ ਇੱਥੇ ਇਜਾਜ਼ਤ ਚਾਹਾਂਗੇ। ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਵਿੱਚ ਅੱਜ ਇੰਨਾ ਹੀ। ਹੁਣ ਮੈਨੂੰ ਵਿਵੇਕ ਸ਼ਰਮਾ ਤੇ ਸਾਡੀ ਪੂਰੀ ਟੀਮ ਨੂੰ ਦਿਓ ਇਜਾਜ਼ਤ। ਧੰਨਵਾਦ।